JALALABAD ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਜੀਵਾ ਰਾਈ ਦੇ ਨਜ਼ਦੀਕ ਅਧਿਆਪਕਾਂ ਨੂੰ ਲੈ ਕੇ ਜਾ ਰਹੀ ਟਰੈਕਸ ਹੋਈ ਹਾਦਸਾਗ੍ਰਸਤ। ਰੋਡ ਦੇ ਉੱਪਰ ਧੁੰਦ ਦੇ ਕਾਰਨ ਬੱਸ ਦੇ ਪਿੱਛੇ ਹੀ ਟਰੈਕਸ ਵਾਲੇ ਵੱਲੋਂ ਆਪਣੀ ਗੱਡੀ ਰੋਕ ਦਿੱਤੀ ਗਈ ਸੀ ਅਤੇ ਪਿੱਛੋਂ ਆਉਂਦੇ ਟਰਾਲੇ ਨੇ ਟੱਕਰ ਮਾਰੀ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਪੰਜ ਤੋਂ ਛੇ ਅਧਿਆਪਕਾਂ ਦੇ ਸੱਟਾਂ ਲੱਗੀਆਂ ਹੈ, ਵੱਡੇ ਨੁਕਸਾਨ ਤੋਂ ਬਚਾ ਰਿਹਾ ਹੈ। ਜਾਣਕਾਰੀ ਮੁਤਾਬਕ ਅੱਜ ਤੜਕਸਾਰ ਸਾਢੇ ਅੱਠ ਵਜੇ ਦੇ ਕਰੀਬ ਫਾਜ਼ਿਲਕਾ ਅਤੇ ਜਲਾਲਾਬਾਦ ਤੋਂ ਅਧਿਆਪਕਾਂ ਨੂੰ ਲੈ ਕੇ ਮਮਦੋਟ ਜਾ ਰਹੀ ਟਰੈਕਸ ਜੀਵਾ ਰਾਈ ਦੇ ਨਜ਼ਦੀਕ ਹਾਦਸਾਗ੍ਰਸਤ ਹੋਈ ਹੈ। ਦੱਸ ਦਈਏ ਕਿ ਇਸ ਦੌਰਾਨ ਟਰੈਕਸ ਦੇ ਵਿੱਚ ਗਿਆਰਾਂ ਅਧਿਆਪਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਪੰਜ ਤੋਂ ਛੇ ਅਧਿਆਪਕਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਦਕਿ ਇੱਕ ਅਧਿਆਪਕ ਤੇ ਜ਼ਿਆਦਾ ਸੱਟਾਂ ਲੱਗੀਆਂ, ਜਿਸ ਨੂੰ ਗੁਰੂ ਹਰਸਹਾਏ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਟਰੈਕਸ ਦੇ ਡਰਾਈਵਰ ਨੇ ਦੱਸਿਆ ਕਿ ਧੁੰਦ ਬਹੁਤ ਜ਼ਿਆਦਾ ਸੀ, ਜਿਸ ਦੇ ਚੱਲਦਿਆਂ ਉਹ ਬੱਸ ਦੇ ਪਿੱਛੇ ਜਾ ਰਹੇ ਸਨ। ਜਦ ਜੀਵਾ ਰਾਈ ਬੱਸ ਅੱਡੇ ਤੇ ਰੁਕੀ ਤਾਂ ਉਹਨਾਂ ਨੇ ਵੀ ਪਿੱਛੇ ਹੀ ਆਪਣੀ ਗੱਡੀ ਰੋਕ ਦਿੱਤੀ। ਇਸ ਦੌਰਾਨ ਪਿੱਛੋਂ ਆਉਂਦੇ ਘੋੜਾ ਟਰਾਲਾ ਨੇ ਟਰੈਕਸ ਨੂੰ ਟੱਕਰ ਮਾਰ ਦਿੱਤੀ ਅਤੇ ਟਰੈਕਸ ਅੱਗੇ ਜਾ ਕੇ ਬੱਸ ਦੇ ਵਿੱਚ ਵੱਜੀ। ਇਸ ਦੌਰਾਨ ਟਰੈਕਸ ਵਿੱਚ ਬੈਠੇ ਅਧਿਆਪਕਾਂ ਦੇ ਸੱਟਾਂ ਲੱਗੀਆਂ ਨੇ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੌਰਾਨ ਘੋੜਾ ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਹੋਇਆ ਇਹ?
ਬਾਈ ਜੀ, ਇਹ ਗੱਡੀ ਬੱਸ ਖੜੀ ਸੀ, ਪਿਕਅਪ ਆ ਕੇ ਰੁਕੀ ਮਗਰ ਤੇ ਮਗਰੋਂ ਟਰਾਲੇ ਵਾਲੇ ਨੇ ਆ ਕੇ ਮਾਰੀ ਆ ਤੇ ਡਰਾਈਵਰ ਭੱਜ ਗਿਆ ਸੀ ਜੀ।
ਹੂੰ ਇਹ ਗੱਡੀ ਦਾ?
ਹਾਂਜੀ।
ਅੱਛਾ।
ਤੇ ਫਿਰ ਮੈਂ ਵੀ ਆਇਆ ਪਿੱਛੋਂ ਜੀ, ਗੱਡੀ ਦੀ ਬ੍ਰੇਕ ਲਾਈ ਆ ਜੀ।
ਅੱਛਾ, ਚਲਦੀ ਗੱਡੀ ਛੱਡ ਕੇ ਭੱਜ ਗਿਆ ਸੀਗਾ ਟਰਾਲੇ ਵਾਲਾ?
ਹਾਂਜੀ, ਗੱਡੀ ਚੱਲਦੀ ਛੱਡ ਗਏ ਜੀ। ਹਾਂਜੀ।
ਅੱਛਾ, ਤੇ ਅ, ਕੀ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ? ਸੱਟਾਂ ਸੁੱਟਾਂ ਕਿੰਨਾਂ ਦੇ ਲੱਗੀਆਂ?
ਸੱਟਾਂ ਪੰਜ ਛੇ ਟੀਚਰਾਂ ਦੇ ਲੱਗੀਆਂ, ਨੋਰਮਲ ਹੀ ਆ, ਜ਼ਿਆਦਾ ਨਹੀਂ ਹੈਗੀਆਂ।
ਹੂੰ ਜ਼ਿਆਦਾ ਨਹੀਂ ਹੈਗੀ।
ਹਾਂਜੀ।
ਇਹ ਕਿੰਨੇ ਕੋਈ ਦਾ ਵਾਕਿਆ?
ਇਹ ਵਾਕਿਆ ਹੈਗਾ ਜੀ ਨੌ ਕੁ ਵਜੇ ਦਾ ਜੀ, ਪੌਣੇ ਨੌ ਵਜੇ ਦਾ।
ਅੱਛਾ, ਕਾਰਨ ਕੀ ਮੰਨਦੇ ਆ ਤੁਸੀਂ ਵੀ ਇਹ ਹਾਦਸੇ ਦਾ ਕਾਰਨ ਕੀ ਹੋ ਸਕਦਾ?
ਇਹ ਧੁੰਦ ਹੀ ਹੈ ਜੀ।
ਧੁੰਦ ਕਾਰਨ?
ਹਾਂਜੀ।
ਤੁਸੀਂ ਇੱਥੋਂ ਦੇ ਰਹਿਣ ਵਾਲੇ?
ਹਾਂਜੀ।
ਕੀ ਨਾਂ ਜੀ?
ਹਰਦਿਆਲ ਸਿੰਘ।
ਠੀਕ। ਕੀ ਨਾਮ ਬਾਈ ਜੀ ਤੁਹਾਡਾ?
ਭਜਨ ਸਿੰਘ ਜੀ।
ਕੀ ਮਾਮਲਾ ਹੋਇਆ?
ਸਰ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਜੀਵਾਂ ਰਾਈ ਅੱਡੇ 'ਤੇ। ਧੁੰਦ ਹੋਣ ਕਾਰਨ ਦੇ ਅਸੀਂ ਬੱਸ ਦੇ ਆ ਕੇ ਪਿੱਛੇ ਖੜ੍ਹ ਗਏ। ਪਿੱਛੋਂ ਲਿਆ ਕੇ ਟਰਾਲਾ ਆਇਆ ਸਪੀਡ 'ਤੇ, ਓਵਰ ਸਪੀਡ ਸੀ, ਪਿੱਛੋਂ ਲਿਆ ਕੇ ਮਾਰਤਾ।
ਕਿੱਥੋਂ ਆ ਰਹੇ ਸੀ ਤੁਸੀਂ?
ਫਾਜ਼ਿਲਕਾ ਤੋਂ ਜੀ।
ਜਾਣਾ ਕਿੱਥੇ ਸੀ?
ਮਮਦੋਟ।
ਰੋਜ਼ਾਨਾ ਜਾਂਦੇ?
ਹਾਂਜੀ, ਰੋਜ਼ਾਨਾ।
ਕੌਣ ਅ, ਹੁੰਦੇ ਆ ਵਿੱਚ?
ਟੀਚਰ ਹੁੰਦੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਠੀਕ, ਸੱਟਾਂ ਵੀ ਲੱਗੀਆਂ?
ਹਾਂਜੀ ਹਾਂਜੀ, ਇੱਕ ਟੀਚਰ ਨੂੰ ਸੱਟਾਂ ਲੱਗੀਆਂ ਨੇ। ਹਾਂਜੀ।
ਕੀ ਕਿੱਥੋਂ ਦੇ ਆ, ਕੀ ਨਾਂ ਹੈ?
ਬੱਗਾ ਸਿੰਘ ਤਾੜ ਦੇ ਹੈਗੇ ਨੇ, ਸੰਦੀਪ ਸਰ।
ਅੱਛਾ ਜੀ।
ਹਾਂਜੀ।
ਤੇ ਉਹ ਕਿੱਥੇ ਹੈ ਇਸ ਟਾਈਮ?
ਇਸ ਟਾਈਮ ਗੁਰੂ ਸਰ ਹਸਪੀਟਲ।
ਹਸਪੀਟਲ?
ਹਾਂਜੀ ਹਾਂਜੀ ਹਾਂਜੀ।
ਅੱਛਾ, ਗੱਡੀ ਕਿੱਥੋਂ ਦੀ ਹੈ ਇਹ?
ਫਾਜ਼ਿਲਕਾ ਦੀ ਜੀ।
ਤੇ ਰੋਜ਼ਾਨਾ ਜਾਂਦੇ?
ਹਾਂਜੀ, ਰੋਜ਼ਾਨਾ।
ਤੇ ਅ, ਕਿੰਨੇ ਚਿਰ ਹੋ ਗਿਆ ਤੁਹਾਨੂੰ ਰੋਜ਼ਾਨਾ ਜਾਂਦੇ ਨੂੰ?
ਸਾਨੂੰ ਤਕਰੀਬਨ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਹੋਏ ਸੀ ਜਾਂਦੇ ਨੇ। ਹਾਂਜੀ, ਛੇ ਸਾਲ ਹੋ ਗਏ।
ਅੱਛਾ, ਰੋਜ਼ਾਨਾ ਜਾਂਦੇ।
ਹਾਂਜੀ।
ਤੇ ਇਹ ਕੀ ਕਾਰਨ ਕੀ ਮੰਨਦੇ ਹੋ ਹਾਦਸੇ ਦਾ?
ਸਰ, ਅਸੀਂ ਧੁੰਦ ਹੈਗੀ ਸੀ, ਇਹਦੇ ਕਾਰਨ ਅਸੀਂ ਓਵਰਟੇਕ ਨਹੀਂ ਕਰ ਰਹੇ ਸੀ। ਅਸੀਂ ਆ ਕੇ ਬੱਸ ਦੇ ਪਿੱਛੇ ਆ ਕੇ ਗੱਡੀ ਖੜਵਾ ਲਈ। ਬਿਲਕੁਲ ਧੁੰਦ ਜ਼ਿਆਦਾ ਸੀ, ਓਵਰਟੇਕ ਕਰੀ ਨਹੀਂ ਕਿਸੇ ਨੇ ਵੀ।
ਹੂੰ
ਇਹਨੇ ਲਿਆ ਕੇ ਸਪੀਡ 'ਚ ਹੈਗਾ ਸੀ ਟਰਾਲਾ, ਪਿੱਛੋਂ ਲਿਆ ਕੇ ਮਾਰਤਾ ਜੀ।
ਹੂੰ ਅੱਗੇ ਫਿਰ ਬੱਸ 'ਚ ਵੱਜੀ?
ਹਾਂਜੀ। ਹਾਂਜੀ, ਅੱਗੇ ਬੱਸ 'ਚ।
ਬੱਸ ਜਾ ਵੜੀ?
ਹਾਂਜੀ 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 ਚੱਲੀ ਗਈ ਬੱਸ ਤਾਂ।
ਕਿੰਨੀਆਂ ਸਵਾਰੀਆਂ ਸੀ ਟੋਟਲ ਵਿੱਚ?
ਸਾਡੇ ਕੋਲ ਗਿਆਰਾਂ ਸਵਾਰੀਆਂ ਸੀ ਜੀ।
ਗਿਆਰਾਂ ਸੌ?
ਹਾਂਜੀ ਹਾਂਜੀ।
ਠੀਕ ਹੈ, ਤੁਹਾਡਾ ਕੀ ਨਾਮ ਹੈ?
ਭਜਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਫਾਜ਼ਿਲਕਾ ਰਾਮ ਸਿੰਘ ਵਾਲੀ ਪੈਣੀ।
ਠੀਕ।
ਹਾਂਜੀ।